ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Ranjit singh dhadrian wale ਦਾ ਇੱਕ ਵੀਡੀਓ, ਗੁਪਤ ਵੀਡੀਓ ਸਾਹਮਣੇ ਆ ਚੁੱਕਿਆ ਔਰ ਰੰਗ ਹੈ ਜਿਹੜਾ Ranjit singh dhadrian wale ਦਾ, ਉਹ ਵੀ ਦਰਅਸਲ ਚਿਹਰੇ ਦਾ ਰੰਗ ਉੱਡ ਚੁੱਕਿਆ ਤੇ ਪੂਰੇ ਸਬੂਤਾਂ ਦੇ ਆਧਾਰ ਤੇ ਮੈਂ ਤੁਹਾਡੇ ਸਾਹਮਣੇ ਇੱਕ ਵੀਡੀਓ ਦਿਖਾਉਣ ਜਾ ਰਿਹਾ, ਜਿਹਦੇ ਵਿੱਚ ਪਹਿਲਾਂ ਮੈਂ ਤੁਹਾਨੂੰ ਕੁਝ ਐਸੀ ਚੀਜ਼ ਦਿਖਾਊਂਗਾ ਕਿ ਤੁਹਾਡੀ ਵੀ ਰੂਹ ਕੰਬ ਜਾਊਗੀ ਕਿ Ranjit singh dhadrian wale ਦਾ ਪਰਦੇ ਪਿਛਲਾ ਸੱਚ ਕੀ ਸੀ, ਤੇ ਤੁਸੀਂ ਵੀ ਉਸ ਨੂੰ ਦੇਖ ਕੇ ਇੱਕ ਵਾਰ ਤਾਂ ਪੂਰਾ ਹੈਰਾਨ ਹੋ ਜਾਓਗੇ ਕਿ ਸਾਡਾ ਸੰਤ, ਜਾਂ ਫਿਰ ਉਹਨੂੰ ਮੰਨਣ ਵਾਲੇ ਤਾਂ ਇਹੀ ਕਹਿਣਗੇ ਕਿ ਸਾਡੇ ਸੰਤ ਨੇ ਇਹ ਕੀ ਕੀਤਾ। ਔਰ ਦੂਜਾ ਨੰਬਰ ਜਿਹੜਾ ਇਹ ਦਾਅਵਾ, ਇਹ ਮੈਂ ਵੀਡੀਓ ਦੇ ਜ਼ਰੀਏ ਕਰੂੰਗਾ, ਜਿਹੜਾ ਖੁਲਾਸਾ ਕਰਨਾ ਹੈ ਇੱਕ ਵੀਡੀਓ ਦੇ ਜ਼ਰੀਏ ਕਰੂੰਗਾ, ਇੱਕ ਵੀਡੀਓ ਦਿਖਾਊਂਗਾ, ਇੱਕ ਵੀਡੀਓ ਮੈਂ ਤੁਹਾਨੂੰ ਸੁਣਾਊਂਗਾ ਔਰ ਦੂਜੀ ਵੀਡੀਓ ਦਿਖਾਊਂਗਾ, ਕਿਉਂਕਿ ਦਰਅਸਲ ਸਾਡੇ ਪੰਜਾਬ ਦੇ ਲੋਕ ਸਬੂਤਾਂ ਤੋਂ ਬਿਨਾਂ ਕੁਝ ਮੰਨਦੇ ਨਹੀਂ। ਪਰ ਮੈਂ ਵੀ ਸੋਚਿਆ ਇਹਨੂੰ ਸੋਸ਼ਲ ਮੀਡੀਆ ਦੇ ਉੱਪਰ ਧਰਨਾ ਜ਼ਰੂਰੀ ਹੈ, ਕਿਉਂਕਿ ਕੁਝ ਪੰਜਾਬੀਆਂ ਦੇ ਕਮੈਂਟ ਆਏ ਸੀ ਵੀ ਸਾਨੂੰ ਸਬੂਤ ਜੇਕਰ ਤੁਹਾਡੇ ਕੋਲ ਹੋਣ ਤਾਂ ਉਹ ਜ਼ਰੂਰ ਦਿਖਾਉਣਾ, ਕਿਉਂਕਿ Ranjit singh dhadrian wale ਦੀ ਫੈਨ ਫੋਲੋਇੰਗ ਬਹੁਤ ਸਾਰੀ ਹੈ, ਪੰਜਾਬ ਦੇ ਵਿੱਚ ਵੀ ਹੈ, ਬਾਹਰ ਵਿਦੇਸ਼ਾਂ ਤੱਕ ਵੀ ਹੈ। ਪਰ ਮੈਂ ਵੀ ਉਹਨਾਂ ਨਾਲ ਇੱਕ ਵਾਅਦਾ ਕੀਤਾ ਸੀ ਕਮੈਂਟਾਂ ਦੇ ਜ਼ਰੀਏ, ਮੈਂ ਤੁਸੀਂ ਦੇਖ ਵੀ ਰਹੇ ਹੋਵੋਗੇ ਕਮੈਂਟਾਂ ਦੇ ਵਿੱਚ ਮੈਂ ਰਿਪਲਾਈ ਵੀ ਦਿੱਤਾ, ਕਈ ਵੀਡੀਓ ਦੇ ਵਿੱਚ ਮੈਂ ਰਿਪਲਾਈ ਵੀ ਦਿੱਤਾ ਕਿ ਮੇਰੇ ਹੱਥ ਜਦੋਂ ਸਬੂਤ ਲੱਗੂ ਤਾਂ ਮੈਂ ਸੋਸ਼ਲ ਮੀਡੀਆ ਤੇ ਤੁਹਾਡੇ ਸੱਚ ਸਾਹਮਣੇ ਲਾਜ਼ਮੀ ਧਰਨਾ। ਵੈਸੇ ਮੈਂ ਸੰਤਾਂ ਦੀ ਪਹਿਲਾਂ ਸਪੋਰਟ ਵੀ ਬਹੁਤ ਕੀਤੀ ਹੈ। ਔਰ ਹੁਣ ਜਿਹੜੀ ਇਹ ਵੀਡੀਓ ਹੈ, ਦਰਅਸਲ ਇਹ ਵੀਡੀਓ ਇਹ ਉਹ ਵੀਡੀਓ ਹੈ ਜਿਹੜਾ ਤੁਸੀਂ ਅੱਜ ਤੱਕ ਨਾ ਸੁਣਿਆ ਤੇ ਨਾ ਹੀ ਦੇਖਿਆ, ਕਿਉਂਕਿ ਇਹ ਵੀਡੀਓ ਵਾਇਰਲ ਹੋਈ ਨੂੰ ਸਿਰਫ ਅੱਧਾ ਘੰਟਾ ਪਹਿਲਾਂ ਦੀ ਜਿਹੜੀ ਵੀਡੀਓ ਹੈ, ਇਹ ਵੀ ਮੈਂ ਤੁਹਾਨੂੰ ਪੂਰੀ ਡਿਟੇਲ ਨਾਲ ਸੁਣਾਉਂਗਾ। Ranjit singh dhadrian wale ਦਾ ਰੰਗ ਵੀ ਉੱਡ ਚੁੱਕਿਆ ਇਸ ਖਬਰ ਨੂੰ ਸੁਣ ਕੇ ਕਿ ਦਰਅਸਲ ਇਹ ਗੁਪਤ ਵੀਡੀਓ ਕਿਹਾ ਜਾ ਰਿਹਾ ਕਿ ਬਹੁਤ ਹੀ ਸਮੇਂ ਦਾ ਪੁਰਾਣਾ ਵੀਡੀਓ ਹੈ। ਇਹ ਉਸ ਕੁੜੀ ਦਾ ਵੀਡੀਓ ਨਹੀਂ ਜਿਹੜੀ ਦੇ ਇਲਜ਼ਾਮ ਲੱਗੇ ਨੇ, ਇਹ ਕਿਸੇ ਹੋਰ ਕੁੜੀ ਦਾ ਮਾਮਲਾ ਜਿਹੜਾ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ। ਪਹਿਲਾਂ ਮੈਂ ਤੁਹਾਨੂੰ ਇਹਦੇ ਨਾਲ ਜੁੜੀ ਇੱਕ ਕਹਾਣੀ ਦਾ ਬਿਆਨ ਸੁਣਾਉਂਗਾ, ਉਸ ਤੋਂ ਬਾਅਦ ਮੈਂ ਜਿਹੜੀ ਉਹ ਕੁੜੀ ਦਾ ਵੀਡੀਓ ਢੱਡਰੀਆਂ ਵਾਲੇ ਦੇ ਨਾਲ ਆ, ਉਹ ਵੀ ਤੁਹਾਨੂੰ ਬਿਲਕੁਲ ਤੁਹਾਡੀਆਂ ਅੱਖਾਂ ਦੇ ਸਾਹਮਣੇ ਦਿਖਾਊਂਗਾ ਸਕਰੀਨ ਦੇ ਉੱਪਰ। ਸੁਣੋ।
ਦਾ ਕੇਸ ਲੱਗ ਰਿਹਾ ਸਾਰਾ, ਕਿਉਂਕਿ ਉਹਦਾ ਜਿਹੜਾ ਭਰਾ ਹੈ ਲੜਕਾ, ਉਹਦਾ ਨਾਮ ਹੈ ਸਾਹਿਬ ਸਿੰਘ, ਉਹ ਹੈਗਾ ਮਾਜਰੀ ਸਮਾਣਾ ਪਟਿਆਲਾ ਦਾ ਰਹਿਣ ਵਾਲਾ। ਤੇ ਉਹਨੇ ਹਾਈ ਕੋਰਟ ਦਾ ਜਦੋਂ ਹੁਣ ਦਰਵਾਜ਼ਾ ਸਾਰੇ ਮਾਮਲੇ ਦਾ ਖੜਕਾਇਆ ਹੈ ਤੇ ਹਾਈ ਕੋਰਟ ਨੇ ਅੱਜ ਪਟਿਆਲਾ ਦੇ ਐਸਐਸਪੀ ਤੋਂ ਜਵਾਬ ਮੰਗਿਆ ਸਾਰਾ। ਪਟਿਆਲਾ ਇਸ ਭਰਾ ਨੇ ਪਟੀਸ਼ਨ ਦਾਇਰ ਕਰਕੇ ਕਿਹਾ ਸੀ ਕਿ ਜਿਹੜੀ ਮਾਮਲੇ ਦੀ ਜਾਂਚ ਹੈ ਸੀਨੀਅਰ ਆਈਪੀਐਸ ਦੀ ਅਗਵਾਈ ਵਿੱਚ ਸੀਬੀਆਈ ਕਰੇ ਜਾਂ ਐਸਆਈਟੀ ਜਿਹੜੀ ਹੈ ਗਠਨ ਕੀਤੀ ਜਾਏ, ਸਾਰਾ ਮਾਮਲਾ ਜਿਹੜਾ ਹੈ ਇਹਨੂੰ ਦੁਬਾਰਾ ਤੋਂ ਘੋਖਿਆ ਜਾਏ। ਉਹਨੇ ਇਹ ਦੋਸ਼ ਲਾਇਆ ਆਪਣੀ ਪਟੀਸ਼ਨ ਦੇ ਵਿੱਚ ਤੇ ਬਾਈ ਅਪ੍ਰੈਲ ਦੋ ਹਜ਼ਾਰ ਬਾਰਾਂ ਨੂੰ ਭਾਈ Ranjit singh dhadrian wale ਦੇ ਡੇਰੇ ਵਿੱਚ ਉਸਦੀ ਭੈਣ ਦੇ ਨਾਲ ਜਬਰ ਜਨਾਹ ਕਰਕੇ ਉਸਦਾ ਕੋਈ ਜ਼ਹਿਰੀਲਾ ਪਦਾਰਥ।
ਪੰਜਾਬੀਓ, ਜਿਹੜੀ ਗੱਲ ਤੁਸੀਂ ਸੁਣੀ ਹੈ ਤਾਂ ਦਰਅਸਲ ਉਸ ਕੁੜੀ ਦੀ ਮੈਂ ਤੁਹਾਨੂੰ ਜਾਣਬੁੱਝ ਕੇ ਸੁਣਾਈ ਹੈ ਕਿ ਜਿਹੜੇ ਮਾਮਲੇ ਨੇ ਉਹ ਦਰਅਸਲ ਇਹ ਸਾਹਮਣੇ ਆਏ ਨੇ ਔਰ Ranjit singh dhadrian wale ਇੱਕ ਕੇਸ ਦੇ ਵਿੱਚ ਐਕਟਿਵ ਹੋ ਜਾਂਦੇ ਨੇ। ਉਸ ਤੋਂ ਬਾਅਦ ਬਹੁਤ ਬਹੁਤ ਕਹਾਣੀਆਂ ਜਿਹੜੀਆਂ ਸਾਹਮਣੇ ਆਉਂਦੀਆਂ ਨੇ ਵੱਡੀਆਂ ਵੱਡੀਆਂ, ਕੋਈ ਚੈਨਲ ਦਾਅਵਾ ਕਰਦਾ, ਕੋਈ ਮੀਡੀਆ ਦਾਅਵਾ ਕਰਦਾ, ਕੋਈ ਕੁਛ ਕਰਦਾ ਤੇ ਕੋਈ ਕੁਛ ਕਰਦਾ। ਦੇਖੋ, ਮੈਂ ਪਹਿਲਾਂ ਵੀ ਕਹਿਣਾ ਹੁੰਦਾ ਕਿ ਫਾਲੋਅਰਸ ਵੀ ਬਹੁਤ ਸਾਰੇ ਨੇ ਔਰ ਔਰ ਜਿਹੜੇ ਵਿਰੋਧੀ ਨੇ ਉਹਨਾਂ ਦੀ ਵੀ ਬਹੁਤ ਵੱਡੀ ਸੰਖਿਆ। ਹੁਣ ਤੁਹਾਨੂੰ ਮੈਂ ਇੱਕ ਐਸਾ ਸੱਚ ਦਿਖਾਉਣ ਜਾ ਰਿਹਾ ਜਿਹੜਾ ਕਿ ਤੁਸੀਂ ਅਕਸਰ ਮੈਨੂੰ ਨਹੀਂ ਲੱਗਦਾ ਵੀ ਕਦੇ ਦੇਖਿਆ ਹੋਣਾ, ਕਿਉਂਕਿ ਮੈਂ ਜਿਹੜਾ ਸੱਚ ਸੁਣਿਆ ਤੇ ਦੇਖਿਆ ਉਹ ਮੈਂ ਨਹੀਂ ਇਨਕਾਰ ਕਰ ਸਕਦਾ। ਤਾਂ ਤੁਹਾਨੂੰ ਮੈਂ ਇਸ ਦਾ ਦੂਜਾ ਸੱਚ ਦਿਖਾਉਣ ਜਾ ਰਿਹਾ ਜਿਹਦੇ ਵਿੱਚ ਹੈਰਾਨੀਜਨਕ ਮਾਮਲਾ Ranjit singh dhadrian wale ਦਾ ਤੁਸੀਂ ਆਪਣੀਆਂ ਅੱਖਾਂ ਦੇ ਨਾਲ ਦੇਖੋਗੇ। ਮੈਂ ਤੁਹਾਨੂੰ ਇਹ ਦਿਖਾਊਂਗਾ ਤਾਂ ਕਿ ਤੁਹਾਨੂੰ ਪੂਰਾ ਯਕੀਨ ਹੋ ਜਾਵੇ। ਹੁਣ ਦੇਖੋ, ਮੈਂ ਤੁਹਾਨੂੰ ਇੱਕ ਆਖਰੀ ਸੱਚ ਦਿਖਾਉਣ ਜਾ ਰਿਹਾ, ਵੀਡੀਓ ਦਿਖਾਊਂਗਾ, ਨਾ ਕਿ ਸੁਣਾਊਂਗਾ, ਦਿਖਾਊਂਗਾ, ਕਿਉਂਕਿ ਸਾਡੇ ਪੰਜਾਬੀ ਭਰਾ ਕੁਝ ਇਹੋ ਜਿਹੇ ਹੁੰਦੇ ਨੇ ਜਿਹੜੇ ਇਸ ਗੱਲਾਂ ਦਾ ਦਾਅਵਾ ਕਰਦੇ ਨੇ ਔਰ ਮੈਨੂੰ ਕਮੈਂਟਾਂ ਦੇ ਵਿੱਚ ਵੀ ਪੁੱਛਿਆ ਜਾਂਦਾ ਸਬੂਤ ਦਿਖਾਓ ਜੇਕਰ Ranjit singh dhadrian wale ਦੇ ਖਿਲਾਫ ਆ। ਤਾਂ ਦੇਖੋ, ਪਹਿਲਾਂ ਤਾਂ ਤੁਸੀਂ ਇਹ ਵੀਡੀਓ ਦੇਖਣੀ ਆ, ਸੁਣਨੀ ਵੀ ਆ, ਉਸ ਤੋਂ ਬਾਅਦ ਉਸ ਤੋਂ ਬਾਅਦ ਆਪਾਂ ਵਿਚਾਰ ਚਰਚਾ ਜਿਹੜੀ ਕਰਾਂਗੇ ਉਹ ਬੜੀ ਹੀ ਅਹਿਮ ਹੋਊਗੀ। ਉਹਨੂੰ ਤੁਸੀਂ ਆਪਣਾ ਫਰਜ਼ ਸਮਝਦੇ ਹੋਏ ਪੂਰੀ ਪਬਲਿਕ ਦੇ ਵਿੱਚ ਇਹ ਵੀਡੀਓ ਨੂੰ ਸ਼ੇਅਰ ਕਰਨਾ ਹੋਊਗਾ। ਤਾਂ ਦੇਖੋ, ਮੈਂ ਤੁਹਾਨੂੰ ਦਿਖਾਉਣ ਵੀ ਜਾ ਰਿਹਾ, ਸੁਣਾਉਣ ਵੀ ਜਾ ਰਿਹਾ, ਸੁਣੋ।
ਕੱਪੜੇ ਪਾਉਣੇ ਤੁਹਾਡੀ ਆਪਣੀ ਚੁਆਇਸ ਆ, ਮੇਰੀ ਆਪਣੀ ਚੁਆਇਸ ਆ ਨਾ। ਜਿਹੜਾ ਆਪਾਂ ਕਿਸੇ ਦੇ ਕੱਪੜੇ ਕਹਿੰਦੇ, ਦੇਖੋ ਕੱਪੜੇ ਕੈਸੇ ਪਾਏ ਆ, ਫਲਾਨਾ ਕੈਸੇ ਹੋ ਰਿਹਾ, ਜੇ ਤੁਹਾਡੀ ਚੁਆਇਸ ਆ, ਤੁਸੀਂ ਕਦੀ ਨੀਲਾ ਕੋਟ ਪਾਉਂਦੇ, ਕਦੀ ਕਾਲਾ ਪਾਉਂਦੇ, ਕਦੀ ਹਰਾ ਪਾਉਂਦੇ, ਇਹ ਅਗਲੇ ਕੱਪੜੇ ਚੁਆਇਸ ਹੁੰਦੀ ਅਗਲੇ ਦੀ ਆਪਣੀ ਮਰਜ਼ੀ ਵਾਲੀ ਆ।
ਹੋਲਡ ਸੈਕਿੰਡ, ਹੋਲਡ ਕਰੋ, ਹੋਲਡ ਕਰੋ। ਅਹ ਮੈਂ ਪੁੱਛਿਆ ਕਿ ਤੁਹਾਡੀ ਕਿੰਨੀ ਉਮਰ ਆ? ਤੁਸੀਂ ਮੇਰੇ ਸਿਰ ਦੇ ਤਾਜ ਹੋ, ਤੁਸੀਂ ਭਾਵੇਂ ਛੋਟੀ ਉਮਰ ਹੋ, ਵੱਡੀ ਹੋਵੇ। ਸੁਣੋ ਗੱਲ ਧਿਆਨ ਨਾਲ ਬੇਟਾ, ਸੁਣਿਆ ਕਰੋ। ਜ਼ਿੰਦਗੀ ਵਿੱਚ ਅਸੀਂ ਹਮੇਸ਼ਾ ਹੀ
ਇਹ ਦਰਅਸਲ ਵਾਸੀ ਕੈਨੇਡਾ ਵਾਲਾ ਵਾਸੀ ਇਹ Ranjit singh dhadrian wale ਦੇ ਖਿਲਾਫ ਚੈਨਲ ਤੋਂ ਪੂਰਾ ਯਾਨੀ ਪ੍ਰਦਰਸ਼ਨ ਕਰ ਰਿਹਾ ਔਰ ਪੰਜਾਬ ਦੇ ਜਿੰਨੇ ਫੋਲੋਵਰਸ ਤੁਸੀਂ ਮੈਨੂੰ ਹੁਣ ਸੁਣ ਰਹੇ ਹੋ, Ranjit singh dhadrian wale ਦੀ ਮੈਂ ਵੀ ਸਪੋਰਟ ਕਰਦਾ। ਸੋ ਇਸ ਕਰਕੇ ਕਿ ਉਹ ਸੰਤ ਪ੍ਰਚਾਰਕ ਬਹੁਤ ਹੀ ਚੰਗੇ ਨੇ। ਔਰ ਹੁਣ ਤੁਸੀਂ ਜਿਹੜੇ ਲੋਕ ਕਹਿੰਦੇ ਸੀ ਵੀ ਸਬੂਤ ਚਾਹੀਦਾ, ਇਹ ਸਬੂਤ ਹੈ। Ranjit singh dhadrian wale ਨੂੰ ਦਰਅਸਲ ਅਫਵਾਹਾਂ ਫੈਲਾਈਆਂ ਜਾਂਦੀਆਂ ਨੇ ਕਿ Ranjit singh dhadrian ਵਾਲਾ ਦੋਸ਼ੀ ਹੈ, ਬਲਾਤਕਾਰੀ ਹੈ, ਆਹ ਕੁੜੀ ਆ ਗਈ ਜੀ, ਫਲਾਨੀ ਆ ਗਈ ਜੀ। ਇਸ ਕਰਕੇ ਮੈਂ ਤੁਹਾਡੇ ਤੱਕ ਆਪਣੀ ਆਵਾਜ਼, ਆਪਣੀ ਗੱਲ ਇਹੀ ਧਰਨੀ ਚਾਹੁੰਦਾ ਕਿ ਤੁਸੀਂ ਜੇਕਰ ਵਾਕਈ Ranjit singh dhadrian wale ਨੂੰ, ਚਾਹੇ ਕੋਈ ਉਹਦਾ ਸਮਰਥਕ ਹੈ ਜਾਂ ਨਹੀਂ, ਪਰ ਮੈਂ ਚਾਹੂੰਗਾ ਇੱਕ ਇਨਸਾਨੀਅਤ ਹੋਣ ਦੇ ਨਾਤੇ ਬੰਦੇ ਦੇ ਉੱਤੇ ਜਿਹੜਾ ਕੂੜ ਪ੍ਰਚਾਰ ਸਜਾਇਆ ਜਾ ਰਿਹਾ, ਧੱਕੇ ਦੇ ਨਾਲ ਦੋਸ਼ੀ ਕਰਾਰ ਦਿੱਤੇ ਜਾ ਰਹੇ ਨੇ, ਬਹੁਤ ਸਾਰੀ ਛਵੀ ਖਤਮ ਕੀਤੀ ਜਾ ਰਹੀ ਹੈ। ਤਾਂ ਉਸ ਬੰਦੇ ਨੇ ਚੀਕ ਚੀਕ ਕੇ ਕਿਹਾ, ਪੰਜਾਬੀਓ, ਚੀਕ ਚੀਕ ਕੇ ਕਿਹਾ Ranjit singh dhadrian wale ਨੇ ਕਿ ਮੈਂ ਦਰਅਸਲ ਸਹੀ ਹਾਂ, ਚਾਹੇ ਮੇਰੀ ਅਮਰੀਕਾ ਤੱਕ ਦੀਆਂ ਮਸ਼ੀਨਾਂ ਦੇ ਵਿੱਚ ਦੀ ਜਾਂਚ ਕਰਵਾ ਲਓ, ਇੱਕ ਪਰਸੈਂਟ ਤੱਕ ਵੀ ਮੇਰੇ ਵਿੱਚ ਦੋਸ਼ ਪਾਇਆ ਜਾਂਦਾ ਤਾਂ ਮੈਨੂੰ ਚਾਹੇ ਜੋ ਮਰਜ਼ੀ ਕੁਛ ਕਰਿਓ, ਜੋ ਮਰਜ਼ੀ ਸਜ਼ਾ ਲਾਇਓ, ਪਰ ਯਾਰ ਉਸ ਤੋਂ ਪਹਿਲਾਂ ਇਹ ਖੁਦ Ranjit singh dhadrian wale ਦਾ ਬਿਆਨ ਹੈ, ਮੇਰਾ ਨਹੀਂ। ਉਹ ਕਹਿੰਦੇ ਇੱਕ ਵਾਰੀ ਮੈਨੂੰ ਸਾਬਤ ਹੋ ਲੈਣ ਦਿਓ, ਜੋ ਮਰਜ਼ੀ ਕਹੋ ਮੈਂ ਕਬੂਲ ਕਰੂੰਗਾ। ਪਰ ਸਾਡੇ ਪੰਜਾਬ ਦੇ ਵਿੱਚ ਗੁਰੂਆਂ ਪੀਰਾਂ ਦੀ ਧਰਤੀ ਦੇ ਉੱਤੇ ਬੜੇ ਐਸੇ ਯਾਨੀ ਨਿਕੰਮੇ ਨਖਿੱਧੇ ਲੋਕ ਨੇ ਜਿਹੜੇ ਉਸ ਦੇ ਉੱਤੇ ਟਿੱਪਣੀ ਕਰਦੇ ਨੇ ਔਰ ਬਿਨਾਂ ਕਿਸੇ ਸਬੂਤ ਤੋਂ ਉਹਨੂੰ ਦੋਸ਼ੀ ਕਰਾਰ ਵੀ ਦੇ ਦਿੰਦੇ ਨੇ। ਅਕਸਰ ਤੁਸੀਂ ਦੇਖਿਆ ਹੋਣਾ Ranjit singh dhadrian wale ਨੂੰ ਬਦਨਾਮ ਕਰਨ ਦੀ ਲਗਾਤਾਰ ਕੋਸ਼ਿਸ਼ ਕੀਤੀ ਜਾਂਦੀ ਹੈ, ਇੱਕ ਮੁਹਿੰਮ ਚਲਾਈ ਜਾਂਦੀ ਹੈ Ranjit singh dhadrian wale ਦੇ ਖਿਲਾਫ। ਤਾਂ ਦੇਖੋ ਇਹ ਬਹੁਤੀ ਚੰਗੀ ਗੱਲ ਤਾਂ ਨਹੀਂ ਹੁੰਦੀ। ਮੈਂ ਚਾਹੂੰਗਾ ਕਿ ਯਾਰ ਇਹਨਾਂ ਜਿਹੜੀਆਂ ਗੱਲਾਂ ਦੀ ਡੋਰ ਕੱਟਣ ਦੇ ਲਈ ਇਹ ਇੱਕ ਆਪਣਾ ਜਿਹੜਾ ਸੱਚ ਹੈ ਉਹਨੂੰ ਧਰਨਾ ਜ਼ਰੂਰੀ ਹੈ। ਤਾਂ ਠੀਕ ਆ ਪੰਜਾਬੀਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਉਹ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਜਿਹੜੇ ਭੈਣ ਭਰਾ ਢੱਡਰੀਆਂ ਵਾਲੇ ਨੂੰ ਚਾਹਣ ਵਾਲੇ ਨੇ ਉਸ ਵੀਡੀਓ ਨੂੰ ਆਪਣੀ ਨੂੰ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਕਮੈਂਟ ਵੀ ਤੇ ਲਾਈਕ ਵੀ ਜ਼ਰੂਰ ਕਰਨਾ, ਤਾਂ ਬੈਲ ਦੀ ਘੰਟੀ ਆਲ ਤੇ ਜ਼ਰੂਰ ਕਰ ਦੇਣਾ।